ਬੀਤੇ ਦਿਨੀ ਜੋ ਬਾਰਿਸ਼ਾਂ ਪਈਆਂ ਨੇ, ਬਾਰਿਸ਼ਾਂ ਦੇ ਵਿੱਚ ਜਿੱਥੇ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਨੇ, ਪਿੰਡਾਂ ਦੇ ਪਿੰਡ ਰੁੜ ਗਏ, ਪਸ਼ੂ ਕਈ ਮਰ ਗਏ, ਜਿਸ ਤੋਂ ਬਾਅਦ ਜਾ ਕੇ ਸਰਕਾਰ ਵੱਲੋਂ, ਸਮਾਜ ਸੇਵੀਆਂ ਸੰਸਥਾਵਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਪੰਜਾਬ ਦੇ ਲੋਕਾਂ ਨੂੰ ਮੁੜ ਖੜ੍ਹਾ ਕਰ ਲਿਆ ਜਾਵੇ। ਇਸੇ ਨੂੰ ਲੈ ਕੇ ਉਹਨਾਂ ਬਾਰਿਸ਼ਾਂ ਦੇ ਵਿੱਚ ਹੀ ਮੋਹਾਲੀ ਦੇ ਜੈਂਤੀ ਕੀ ਰਾਓ ਨਦੀ ਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ, ਜਿਹਦੇ ਵਿੱਚ ਕਾਫੀ ਪਾਣੀ ਭਰ ਕੇ ਆਇਆ ਤਾਂ ਕੁਝ ਆਫ ਰੋਡਿੰਗ ਵਾਲੀਆਂ ਗੱਡੀਆਂ ਇਸ ਇਲਾਕੇ ਦੇ ਵਿੱਚ ਘੁੰਮਦੀਆਂ ਨੇ, ਜਿਸ ਤੋਂ ਬਾਅਦ ਜਾ ਕੇ ਕਿ ਬਾਰਿਸ਼ ਦੇ ਵਿੱਚ ਜਦੋਂ ਨਦੀ ਭਰੀ ਹੋਈ ਸੀ ਤਾਂ ਉਸ ਦੇ ਵਿੱਚ ਇੱਕ ਜੀਪ ਦੇ ਵਿੱਚ ਸਵਾਰ ਹੋ ਕੇ ਨੌਜਵਾਨ ਹੁੱਲੜਬਾਜ਼ੀ ਕਰਨ ਲੱਗ ਪਏ, ਜਿੱਥੋਂ ਜਦੋਂ ਜੀਪ ਕ੍ਰਾਸ ਕਰ ਰਹੇ ਸੀ, ਤੁਸੀਂ ਦੇਖੀ ਹੋਣਗੇ ਵੀਡੀਓ, ਤਾਂ ਫਿਰ ਉਸ ਤੋਂ ਬਾਅਦ ਚਾਰ ਪੰਜ ਪਲਟੀਆਂ ਪਾਣੀ ਦੇ ਵਿੱਚੋਂ ਜੀਪ ਖਾਂਦੀ ਹੈ ਤਾਂ ਅੱਗੇ ਜਾ ਕੇ ਕਿਨਾਰੇ ਦੇ ਉੱਤੇ ਰੁਕ ਜਾਂਦੀ ਹੈ। ਤਾਂ ਉਸੇ ਜਗ੍ਹਾ, ਉਸੇ ਨਦੀ 'ਚ ਅਸੀਂ ਖੜ੍ਹੇ ਹਾਂ ਜਿਸ ਜਗ੍ਹਾ ਉੱਤੇ ਉਹ ਘਟਨਾ ਵਾਪਰੀ ਸੀ। ਪਰ ਦੂਜੇ ਪਾਸੇ ਹੁਣ ਜਦੋਂ ਪਾਣੀ ਉਤਰਿਆ, ਫਿਰ ਆਖਰ 'ਚ ਪਤਾ ਲੱਗਦਾ ਕਿ ਹੋਰ ਕੀ ਕੀ ਨੁਕਸਾਨ ਹੋਇਆ ਇਸ ਇਲਾਕੇ ਦੇ ਵਿੱਚ। ਤਾਂ ਇਸ ਨੂੰ ਲੈ ਕੇ ਕੁਝ ਨੌਜਵਾਨਾਂ ਨੇ ਸਾਨੂੰ ਜਾਣਕਾਰੀ ਦਿੱਤੀ, ਫੋਨ ਆਏ ਕਿ ਇਸ ਨਦੀ ਦੇ ਵਿੱਚ ਇੱਕ ਗੱਡੀ ਲਵਾਰਸ ਪਈ ਹੈ ਜੋ ਕਿ ਪਾਣੀ ਦੇ ਨਾਲ ਰੁੜ ਕੇ ਆਈ ਲੱਗ ਰਹੀ ਹੈ, ਜਿਸ ਦੇ ਵਿੱਚ ਕਿ ਕਾਫੀ ਕਬਾੜ, ਕਾਫੀ ਮਿੱਟੀ ਭਰੀ ਹੋਈ ਹੈ। ਫੋਰਡ ਵਾਲਿਆਂ ਦੀ ਗੱਡੀ ਹੈ, ਪਰ ਇਸ ਦੇ ਬਾਰੇ ਵੈਰੀਫਾਈ ਨਹੀਂ ਹੋ ਪਾ ਰਿਹਾ ਕਿ ਆਖਰ ਇਹ ਗੱਡੀ, ਇੱਕ ਮਿੰਟ ਇੱਧਰ ਲਿਆ ਉੱਤੇ ਇੱਧਰ ਲਿਆ, ਫੋਰਡ ਵਾਲਿਆਂ ਦੀ ਗੱਡੀ ਹੈ ਤਾਂ ਇਸ ਦੇ ਵਿੱਚ ਕਾਫੀ ਮਿੱਟੀ, ਕਾਫੀ ਕਬਾੜ ਭਰਿਆ ਹੋਇਆ, ਜਿਸ ਤੋਂ ਬਾਅਦ ਜਾ ਕੇ ਇਹ ਹੁਣ ਪੁਲਿਸ ਵੈਰੀਫਾਈ ਕਰੇਗੀ ਕਿ ਆਖਰ ਇਹ ਗੱਡੀ ਹੈ ਕਿਸ ਦੀ ਹੈ, ਕਿੱਥੋਂ ਰੁੜ ਕੇ ਆਈ ਹੈ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਗੱਡੀ ਦੇ ਲੱਗ ਰਹੇ ਨੇ ਤਾਂ ਇਸਦੇ ਜਿਹੜੇ ਟਾਇਰ ਨੇ, ਰਿਮ ਨੇ, ਉਹ ਸਾਰੇ ਹੀ ਪਾਣੀ ਰੋੜ ਕੇ ਲੈ ਗਿਆ। ਇਸ ਤਰੀਕੇ ਦੀ ਹਾਲਤ ਇਸ ਗੱਡੀ ਦੀ ਬਣੀ ਹੋਈ ਹੈ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਆਖਰ ਇਸ ਗੱਡੀ ਦੇ ਵਿੱਚ ਕੌਣ ਸਵਾਰ ਸੀ, ਕਿਸ ਨੇ ਪਾਣੀ ਦੇ ਵਿੱਚ ਗੱਡੀ ਨੂੰ ਵਾੜਿਆ, ਜਿਸ ਤੋਂ ਬਾਅਦ ਜਾ ਕੇ ਇਹ ਗੱਡੀ ਰੁੜ ਗਈ ਸੀ। ਇਸ ਤੋਂ ਬਾਅਦ ਤੁਸੀਂ ਦੇਖੋ ਕਾਫੀ ਹਾਲਾਤ ਮਾੜੇ ਨੇ ਇਸ ਗੱਡੀ ਦੇ ਵਿੱਚ। ਤੁਸੀਂ ਦੇਖੋ ਸੀਟਾਂ ਬਿਲਕੁਲ, ਤੁਸੀਂ ਦੇਖੋ ਉਸ ਦੇ ਵਿੱਚ ਮਿੱਟੀ ਭਰ ਚੁੱਕੀ ਹੈ, ਕਾਫੀ ਕਬਾੜ ਭਰ ਚੁੱਕਾ ਹੈ। ਤਾਂ ਇਸ ਦੇ ਨਾਲ ਹੁਣ ਅਸੀਂ ਪੁਲਿਸ ਨੂੰ ਵੀ ਇਸ ਦੀ ਜਾਣਕਾਰੀ ਦਿੱਤੀ ਹੈ, ਜਲਦੀ ਹੀ ਪੁਲਿਸ ਪਹੁੰਚ ਰਹੀ ਹੈ। ਇਸ ਗੱਡੀ ਨੂੰ ਪੁਲਿਸ ਹੁਣ ਕਬਜ਼ੇ 'ਚ ਲਏਗੀ, ਜਿਸ ਤੋਂ ਬਾਅਦ ਜਾ ਕੇ ਇਸ ਦੇ ਇੰਜਨ ਨੰਬਰ ਤੋਂ ਵੈਰੀਫਾਈ ਹੋਏਗਾ ਕਿ ਆਖਿਰ ਇਹ ਗੱਡੀ ਹੈ ਕਿਸ ਦੀ ਹੈ, ਇਹ ਉਸੇ ਦਿਨ ਰੁੜੀ ਹੈ ਜਾਂ ਫਿਰ ਉਸ ਤੋਂ ਪਹਿਲਾਂ ਰੁੜੀ ਹੈ, ਇਹ ਵੀ ਪੁਲਿਸ ਜਾਂਚ ਦਾ ਵਿਸ਼ਾ ਹੈ। ਪਰ ਇਸ ਨੂੰ ਲੈ ਕੇ ਤਸਵੀਰ ਤੁਸੀਂ ਦੇਖ ਲਓ ਜਿਸ ਤਰੀਕੇ ਦੇ ਹਾਲਾਤ ਬਣੇ ਨੇ। ਅਗਰ ਇਸ ਦੇ ਅੰਦਰ ਕੋਈ ਵਿਅਕਤੀ ਸਵਾਰ ਗੱਡੀ ਮੌਜੂਦ ਸੀ ਤਾਂ ਉਸ ਤੋਂ ਬਾਅਦ ਉਹਦੀ ਕੀ ਹਾਲਤ ਹੋਈ ਹੋਵੇਗੀ, ਜਾਂ ਫਿਰ ਉਹ ਬੰਦਾ ਹੈ ਕਿੱਥੇ ਹੈ ਜਿਸ ਦੀ ਇਹ ਗੱਡੀ ਸੀ, ਜਾਂ ਉਸ ਤੋਂ ਬਾਅਦ ਇਸ ਗੱਡੀ ਨੂੰ ਭਾਲਣ ਵਾਸਤੇ ਉਹ ਕਿਉਂ ਨਹੀਂ ਵਿਅਕਤੀ ਆਇਆ ਜਿਸ ਦੀ ਗੱਡੀ ਸੀ, ਇਹ ਵੀ ਕਾਫੀ ਸਵਾਲ ਖੜ੍ਹੇ ਨੇ। ਇਸ ਨੂੰ ਲੈ ਕੇ ਜਿਸ ਨੌਜਵਾਨਾਂ ਨੇ ਸਾਨੂੰ ਇਸ ਦੀ ਜਾਣਕਾਰੀ ਦਿੱਤੀ ਹੈ ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਨੇ ਗੱਡੀ ਕਿਵੇਂ ਦੇਖੀ ਜਾਂ ਉਹ ਇਸ ਪਾਸੇ ਕੀ ਕਰ ਰਹੇ ਸੀ। ਤਾਂ ਬਾਈ ਜੀ, ਕੀ ਨਾਮ ਹੈ ਸਭ ਤੋਂ ਪਹਿਲਾਂ ਦੱਸ ਦਿਓ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਅ, ਕੰਸਾਲਾ ਨਿਵਾਸੀ ਹਾਂ ਜੀ ਮੈਂ, ਲਾਗੇ ਆਪਣਾ ਪਿੰਡ ਕੰਸਾਲਾ ਜੀ।
ਹਾਂਜੀ, ਹੂੰ ਇਹ ਗੱਡੀ ਤੁਹਾਨੂੰ ਕਿਵੇਂ ਦੇਖੀ, ਤੁਸੀਂ ਕੀ ਕਰ ਰਹੇ ਸੀ ਇਸ ਨਦੀ ਦੇ ਵਿੱਚ?
ਤੇ ਅ, ਇਹ ਤੋਂ ਅੱਗੇ ਨਾ ਗੁੜ ਸਾਡਾ ਇੱਕ ਫਾਰਮ ਹਾਊਸ ਹੈ ਜੀ, ਉੱਥੇ ਕੰਮ ਕਰਿਆ ਸੀਗਾ ਆਪਾਂ ਨੇ ਜੀ।
ਹੂੰ
ਤੇ ਉੱਥੇ ਆਪਣੇ ਕੁਛ ਟੂਲ ਸੀਗਾ, ਆਪਾਂ ਉਹ ਲੈਣ ਗਏ ਸੀਗੇ ਆਉਂਦੇ ਹੋਏ, ਤੇ ਉਹ ਤੋਂ ਬਾਅਦ ਅਸੀਂ ਸੋਚਿਆ ਚਲੋ ਨਦੀ 'ਚ ਘੁੰਮ ਲੈਂਦੇ ਥੋੜ੍ਹਾ, ਇੱਧਰ ਆ ਗਏ, ਘੁੰਮਦੇ ਆਏ ਤਾਂ ਥੋੜ੍ਹੇ ਅੱਗੇ ਆ ਕੇ ਦੇਖਿਆ ਜੀ ਇਹ ਗੱਡੀ ਪਈ ਸੀ।
ਹੂੰ
ਅਸੀਂ ਉਸੀ ਟਾਈਮ ਕਾਲ ਕੀਤੀ ਹੈ ਜੀ ਵੀ ਇਹ ਗੱਡੀ ਪਈ ਕਿਸੇ ਦੀ।
ਹੂੰ ਹੂੰ
ਉਹ ਤੋਂ ਬਾਅਦ ਆਪਾਂ ਨੇ ਮਤਲਬ ਦਸ ਮਿੰਟਾਂ ਬਾਅਦ ਤੁਸੀਂ ਆ ਆ ਗਏ ਜੀ ਉੱਥੇ। ਉਹ ਤੋਂ ਪਹਿਲਾਂ
ਕਿਸ ਤਰੀਕੇ ਦੇ ਅ, ਗੱਡੀ ਤੁਹਾਨੂੰ ਹਾਲਤ ਲੱਗੀ ਕਿ ਇਹ ਗੱਡੀ ਰੁੜ ਕੇ ਆਈ ਹੈ ਜਾਂ ਕਿਸ ਤਰੀਕੇ ਨਾਲ? ਇੱਥੇ ਕਈ ਵਾਰ ਬੰਦਾ ਹੁੰਦਾ ਕਿ ਕੋਈ ਵਾਰਦਾਤ ਕਰਨ ਤੋਂ ਬਾਅਦ ਇਸ ਤਰੀਕੇ ਦਾ ਅ, ਦਿਸ਼ਾ ਦੇ ਦਿੰਦਾ ਕਿ ਹਾਂ, ਇਹ ਨਦੀ 'ਚ ਰੁੜੀ ਹੈ। ਕੀ ਲੱਗ ਰਿਹਾ ਦੇਖ ਕੇ ਨ- ਗੱਡੀ ਨੂੰ?
ਇਹ ਗੱਡੀ ਨੂੰ ਤਾਂ ਦੇਖ ਕੇ ਇਹੀ ਲੱਗ ਰਿਹਾ ਵੀ ਕਿਤੇ ਕੁਝ ਗਲਤ ਵੀ ਹੋ ਸਕਦਾ, ਕਿਉਂਕਿ ਕਿਸੇ ਦੀ ਕੋਈ ਗੱਡੀ ਮਿਸ ਹੋਵੇ ਜਾਂ ਅਗਲਾ ਕੰਪਲੇਂਟ ਕਰਾਉਂਦਾ ਜਾਂ ਕੁਝ ਜੀ। ਇਹ ਗੱਡੀ ਪਈ ਐ, ਇੱਦਾਂ ਹੀ ਪਈ ਹੈ, ਘੱਟੋ ਘੱਟ ਚਾਰ ਜਾਂ ਪੰਜ ਦਿਨਾਂ ਤੋਂ ਪਾਣੀ ਸਾਰਾ ਦਬਿਆ ਹੋਇਆ, ਕੋਈ ਬਾਰਿਸ਼ ਨਹੀਂ ਹੈ ਜੀ।
ਹਾਂ ਹਾਂਜੀ।
ਸ਼ਾਇਦ ਕੋਈ ਗਲਤ ਬੰਦੇ ਦੀ ਗੱਡੀ ਹੋ ਸਕਦੀ ਜਾਂ ਫਿਰ ਕੁਝ ਵੀ ਹੋ ਸਕਦਾ, ਜੋ ਬੰਦਾ ਗੱਡੀ ਚਲਾ ਰਿਹਾ ਜਾਂ ਫਿਰ ਉਹ ਵਿੱਚ ਕਿਤੇ ਖਤਮ ਨਾ ਹੋ ਗਿਆ ਬਾਈ, ਜੇ ਜਾਂ ਫਿਰ ਘਰਦਿਆਂ 'ਚ ਖਤਮ ਹੋਇਆ, ਘਰਦਿਆਂ ਨੂੰ ਪਤਾ ਹੋਣਾ ਚਾਹੀਦਾ।
ਹੋਣਾ ਚਾਹੀਦਾ, ਹਾਂ।
ਅ, ਜ਼ਿਆਦਾਤਰ ਤਾਂ ਇਹੀ ਲੱਗ ਰਿਹਾ ਵੀ ਗੱਡੀ ਇਹ ਦੋ ਨੰਬਰ ਤੇ ਕੰਮ ਕਰਦਾ, ਕੁਛ ਐਦਾਂ ਦੀ ਹੋ ਸਕਦਾ, ਚਾਂਸ ਹੋ ਸਕਦੇ ਆ ਜੀ।
ਔਰ ਨਹੀਂ ਤਾਂ ਬੰਦਾ ਦੇਖੋ, ਲੱਖਾਂ ਰੁਪਏ ਦੀ, ਕਰੋੜਾਂ ਰੁਪਏ ਦੀ ਗੱਡੀਆਂ ਹੁੰਦੀਆਂ ਨੇ ਮਹਿੰਗੀਆਂ, ਬੰਦਾ ਬੜੀ ਮੁਸ਼ਕਲ ਨਾਲ ਮਿਹਨਤ ਦੀ ਕਮਾਈ ਨਾਲ ਲੈਂਦਾ ਗੱਡੀ, ਪਰ ਬੰਦੇ ਨੇ ਨਾ ਤਾਂ ਕੋਈ ਪੁਲਿਸ ਰਿਪੋਰਟ ਕਰਾਈ, ਨਾ ਹੀ ਬੰਦੇ ਦੀ ਕੋਈ ਇਸ ਤਰੀਕੇ ਦੀ ਕੋਈ ਪਰਮਿਸ਼ਨ ਆਈ ਸਾਹਮਣੇ ਕਿ ਹਾਂ ਉਹਦੀ ਗੱਡੀ ਰੁੜ ਗਈ ਹੈ। ਨਹੀਂ ਤਾਂ ਬੰਦਾ ਕਹਿ ਦਿੰਦਾ ਕਿ ਮੇਰੀ ਗੱਡੀ ਰੁੜ ਗਈ ਜਾਂ ਮੈਂ ਬ- ਮਸਾਂ ਬਚਾ, ਕਿਉਂਕਿ ਪਿਛਲੀ ਵਾਰੀ ਤੁਸੀਂ ਦੇਖਿਆ ਹੋਣਾ ਜੀਪ ਵੀ ਰੁੜੀ ਸੀ ਇੱਕ।
ਹਾਂਜੀ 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 ਤੇ ਇਹਨੂੰ ਹੁਣ ਪੁਲਿਸ ਨੂੰ ਚਾਹੀਦਾ ਜੀ ਇਹ ਗੱਡੀ ਦਾ ਚੈੱਕ ਕਰਨਾ, ਚਰਸੀ ਨੰਬਰ ਇੰਜਨ ਤੋਂ ਹੀ ਪਤਾ ਚੱਲ ਸਕਦਾ ਵੀ ਗੱਡੀ ਕਿਸ ਦੀ ਹੈ।
ਕਿਹਦੇ ਨਾਮ ਤੇ?
ਇਹ ਗੱਡੀ ਤੇ ਨਾ ਹੀ ਕੋਈ ਨੰਬਰ ਪਲੇਟ, ਨਾ ਹੀ ਕੁਛ, ਮਤਲਬ ਬਿਲਕੁਲ ਡੈੱਡ ਹੈ ਗੱਡੀ ਜੀ। ਅਗਰ ਕੋਈ ਬੰਦਾ ਹੋਊਗਾ ਇਹ ਵਿੱਚ, ਜਿਹੜੀ ਗੱਡੀ ਦੀ ਹਾਲਤ ਹੈ, ਲੱਗਦਾ ਨਹੀਂ ਉਹ ਬਚਿਆ ਹੋਣਾ ਇਹ ਬੰਦਾ ਜੀ। ਤੇ ਬਾਕੀ ਹੁਣ ਅ, ਬੇਨਤੀ ਆਈ ਹੈ ਪੁਲਿਸ ਨੂੰ ਵੀ ਜਲਦੀ ਜਲਦੀ ਕਾਰਵਾਈ ਕਰੀ ਜਾਵੇ ਤੇ ਕੋਈ ਕਿਸੇ ਦਾ ਦਾ ਨੁਕਸਾਨ ਵੀ ਹੋਇਆ ਸਕਦਾ ਜਾਂ ਕਿਸੇ ਬੱਚਾ ਹੋ ਸਕਦਾ, ਕੁਝ ਵੀ ਘਰ ਦੇ ਉਹਦੇ ਤੱਕ ਗੱਲ ਪਹੁੰਚੇ ਤੇ ਗੱਡੀ ਦਾ ਪੂਰਾ ਪ੍ਰੋਪਰ ਤਾਂ ਪਤਾ ਲੱਗੇਗਾ ਜੀ।
ਇਹ ਲੱਗਦਾ ਕਿ ਜੇ ਤੁਸੀਂ ਮੇਰੇ ਖਿਆਲ ਨਾ ਦੇਖਦੇ ਜਾਂ ਕੋਈ ਇਸ ਤਰੀਕੇ ਦਾ ਧਿਆਨ ਚ ਨਾ ਆਂਦਾ, ਤਾਂ ਇਹ ਤਾਂ ਫਿਰ ਬੰਦਾ ਕੋਈ ਕਬਾੜੀਏ ਜਾਂ ਕੋਈ ਇਸ ਤਰੀਕੇ ਦੇ ਬੰਦੇ ਇਸ ਨੂੰ ਇਸ ਜਗ੍ਹਾ ਤੋਂ ਲੋਹਾ ਕੱਟ ਕੇ ਗੱਡੀ ਨਾਲ ਲਿਜਾ ਸਕਦੇ ਸੀ।
ਜੀ, ਹੁਣ ਆਹੀ ਹੈ ਕਿਉਂਕਿ ਹੁਣ ਗੱਡੀ ਪਈ ਹੈ, ਅਗਰ ਗੱਡੀ ਦੀ ਕੰਪਲੇਂਟ ਹੋਵੇ ਤੇ ਤਾਂ ਹੀ ਬੰਦਾ, ਤੇ ਇਹ ਹੈ ਵੀ ਉਜਾੜ ਹੈ ਜੀ ਇੱਧਰ ਸਾਈਡ ਦੀ, ਕੋਈ ਆਂਦਾ ਜਾਂਦਾ ਵੀ ਨਹੀਂ ਹੈ। ਹੁਣ ਵੈਸੇ ਲਾਗ ਪੈੜਾਂ ਦੇ ਨਿਸ਼ਾਨ ਪਏ ਹੋਏ ਆ ਕਾਫੀ ਪੁਰਾਣੇ, ਕੋਈ ਆਇਆ ਹੋਣਾ ਪਹਿਲਾਂ ਗੱਡੀ ਲੱਗੇ ਜੀ, ਉਹਨਾਂ ਨੇ ਦੇਖਿਆ ਕੁਛ ਤੇ ਅਸੀਂ ਜਦੋਂ ਆਏ ਸਾਨੂੰ ਵੀ ਲੱਗਿਆ ਵੀ ਕੁਛ ਏਦਾਂ ਰੱਬ ਨਾ ਕਰੇ ਕਿਸੇ ਦਾ ਨੁਕਸਾਨ ਹੋਇਆ ਵਾ।
ਹਾਂਜੀ।
ਅਸੀਂ ਪਹਿਲਾਂ ਨਿਗਾਹ ਮਾਰੀ ਤੇ ਨਾਲ ਹੀ ਕਾਲ ਕਰੀ ਹੈ ਵੀ ਕਿਤੇ ਵਿੱਚ ਕੋਈ ਹੈ ਤਾਂ ਨਹੀਂ।
ਪੁਰਾਣੀ ਰੂੜੀ ਲੱਗਦੀ ਹੈ ਕਿ ਜਦੋਂ ਪਾਣੀ ਆਇਆ ਸੀ ਉਦੋਂ, ਹਨਾ?
ਹਾਂਜੀ, ਉਹ ਪਾਣੀ ਆਇਆ ਕਿਉਂਕਿ ਜੋ ਦਿਨ ਮਾ ਜਿੰਨੀਆਂ ਗੱਡੀਆਂ ਰੁੜੀਆਂ ਸਾਰੀਆਂ ਹੋ ਰਿਹਾ, ਮੈਂ ਘੱਟੋ ਘੱਟ ਦਸ ਬਾਰਾਂ ਗੱਡੀਆਂ ਕੱਢੀਆਂ ਗਈਆਂ ਜੀ। ਸ਼ਾਇਦ ਇਹ ਕੋਈ ਰਾਤ ਨੂੰ ਗੱਡੀ ਕ੍ਰਾਸ ਕਰ ਰਿਹਾ ਹੋਵੇ ਜਾਂ ਕੁਛ ਰਾਤ ਨੂੰ ਐਦਾਂ ਉਹ ਚੀਜ਼ ਹੈ ਜੀ। ਅਗਰ ਦਿਨ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਜਾਂ ਬੰਦਾ ਕੋਈ ਰੌਲਾ ਪਾਉਂਦਾ, ਇਹ ਗੱਡੀ ਜਾਂ ਫਿਰ ਅੱਗੋਂ ਰੁੜ ਕੇ ਆਈ ਜਾਂ ਫਿਰ ਇੱਥੇ ਆਇਆ ਤਾਂ ਕੁਛ ਪਤਾ ਨਹੀਂ ਹੈ ਜੀ।
ਇਹ ਲੱਗਦਾ ਕਿ ਚਰਸੀ ਨੰਬਰ ਤੋਂ ਵੈਰੀਫਾਈ ਹੋ ਸਕਦਾ ਹੈ ਕਿਸ ਦੀ ਗੱਡੀ ਹੈ, ਉਹ ਬੰਦਾ ਬਚ ਗਿਆ ਸੀ ਜਾਂ ਫਿਰ ਉਹ ਬੰਦੇ ਨੇ ਪੁਲਿਸ ਰਿਪੋਰਟ ਕਿਉਂ ਨਹੀਂ ਕਰਾਈ। ਇਹ ਕਾਫੀ ਸਵਾਲ ਖੜੇ ਨੇ ਪੁਲਿਸ ਦੀ ਜਾਂਚ ਦੇ ਵਿੱਚ, ਹੈ ਨਾ?
ਹਾਂਜੀ, ਕਿਉਂਕਿ ਇਹਦਾ ਚਰਸੀ ਨੰਬਰ, ਇੰਜਨ ਉਂਜਨ ਸਾਰਾ ਬਿਲਕੁਲ ਸੇਫ ਹੈ ਜੀ, ਤੇ ਉਹ ਮਿੱਟੀ ਨਾਲ ਦਬਿਆ ਹੋਇਆ।
ਹਾਂ।
ਜਦੋਂ ਇਹਨੂੰ ਬਾਹਰ ਕੱਢੂਗੇ ਜੀ, ਉਸ ਤੋਂ ਬਾਅਦ ਪਤਾ ਲੱਗਿਆ ਗੱਡੀ 'ਚ ਕੋਈ ਡਾਕੂਮੈਂਟ ਵੀ ਹੋ ਸਕਦਾ, ਕੋਈ ਕੁਝ ਵੀ ਹੋ ਸਕਦਾ, ਬਟ ਜਦੋਂ ਤੱਕ ਗੱਡੀ ਬਾਹਰ ਨਹੀਂ ਕੱਢਦੇ ਤਾਂ ਪੱਕਾ ਵੈਰੀਫਾਈਡ ਕੁਝ ਨਹੀਂ ਹੋ ਸਕਦਾ ਜੀ।
ਇਹ ਕਿ- ਕਿਹੜਾ ਏਰੀਆ ਪੈਂਦਾ, ਕਿੱਥੇ ਪੈਂਦਾ ਇਹ?
ਇਹ ਜੈਂਤੀ ਮਾਜਰੀ ਪਿੰਡ ਹੈ ਜੀ।
ਹਾਂ।
ਜਦੋਂ ਆਪਾਂ ਮੁੱਲਾਪੁਰ ਤੋਂ ਜਾਂਦੇ ਆ ਜੀ, ਉੱਥੋਂ ਮੁੱਲਾਪੁਰ ਵੱਲ ਨੂੰ ਪਾਣੀ ਆਉਂਦਾ, ਆਪਣਾ ਬਾਉਂਡਰੀ ਦੇ ਬੈਕ ਸਾਈਡ ਹੈ ਜੀ ਇਹ ਜਗ੍ਹਾ।
ਹਾਂ। ਥਾਣਾ ਕਿਹੜਾ ਪੈਂਦਾ ਇਹਨੂੰ?
ਇਹ ਥਾਣਾ ਮੁੱਲਾਪੁਰ ਗਰੀਬਦਾਸ ਜੀ। ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਨੌਜਵਾਨ ਸੀ, ਜਦੋਂ ਇਹ ਰਾਸਤੇ ਤੋਂ ਨਿਕਲ ਰਹੇ ਸੀ ਤਾਂ ਇਹਨਾਂ ਨੇ ਸੋਚਿਆ ਕਿ ਟਹਿਲ ਜਾਂਦੇ ਹਾਂ, ਇਸ ਨਦੀ ਵਿੱਚ ਘੁੰਮ ਕੇ ਆਉਂਦੇ ਹਾਂ ਕਿ ਅੱਗੇ ਪਾਣੀ ਦੇ ਕੀ ਹਾਲਾਤ ਨੇ ਜਾਂ ਫਿਰ ਨਦੀ ਦੀ ਕਿੰਨੀ ਕੁ ਚੜਾਈ ਹੈ। ਇਸ ਤਰੀਕੇ ਨਾਲ ਕਈ ਵਾਰ ਨੌਜਵਾਨ ਆਪਣਾ ਮੋਟਰਸਾਈਕਲ ਖੜ੍ਹਾ ਕੇ ਇਹ ਘੁੰਮਣ ਲੱਗੇ ਸੀ, ਜਿਸ ਤੋਂ ਬਾਅਦ ਜਾ ਕੇ ਜਦੋਂ ਗੱਡੀ ਇਹਨਾਂ ਨੂੰ ਦਿਸੀ ਤਾਂ ਉਸ ਤੋਂ ਬਾਅਦ ਇਹਨਾਂ ਦੇ ਹੋਸ਼ ਉੱਡ ਗਏ ਕਿ ਆਖਰ ਇਹ ਗੱਡੀ ਕਿਵੇਂ ਰੁੜ ਕੇ ਇਸ ਜਗ੍ਹਾ ਉੱਤੇ ਆਈ ਹੈ। ਜਿਸ ਤੋਂ ਬਾਅਦ ਜਾ ਕੇ ਸਾਡੇ ਧਿਆਨ ਦੇ ਵਿੱਚ ਲੈ ਕੇ ਆਏ ਇਹ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ। ਪੁਲਿਸ ਦੀ ਟੀਮ ਵੀ ਜਿਹੜੀ ਜਲਦੀ ਇਸ ਜਗ੍ਹਾ ਉੱਤੇ ਪਹੁੰਚ ਰਹੀ ਹੈ। ਇਸ ਦਾ ਵੈਰੀਫਾਈ ਹੋਵੇਗਾ ਕਿ ਆਖਰ ਇਹ ਗੱਡੀ ਹੈ ਕਿਸ ਦੀ ਹੈ ਜਾਂ ਫਿਰ ਇਹ ਪਾਣੀ ਦੇ ਵਿੱਚ ਕਿਵੇਂ ਰੁੜੀ ਹੈ। ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਚਰਸੀ ਨੰਬਰ ਅਜੇ ਇੰਜਨ ਹਰ ਚਰਸੀ ਨੰਬਰ ਜਿਹੜਾ ਉਸ ਤੋਂ ਜਾਂਚ ਪਤਾ ਲੱਗ ਸਕਦੀ ਹੈ ਕਿ ਆਖਰ ਆਹ ਤੁਸੀਂ ਦੇਖੋ
ਆਹ ਜੀ ਗੱਡੀ ਦਾ ਮਾਡਲ ਨੰਬਰ ਹੈ ਜੀ ਇੱਕ, ਤੇ ਮਾਡਲ ਨੰਬਰ ਦਿਆ ਹੋਇਆ ਗੱਡੀ ਦਾ ਜੀ, ਤੇ ਨੀਚੇ ਮੋਟਰ ਜੋ ਵੀ ਹੈ ਗੱਡੀ ਦੇ ਥੋੜੀ ਐ ਤੋਂ ਸ਼ਾਇਦ ਕੋਈ ਪਤਾ ਲੱਗੇ।
ਹੂੰ
ਆਪਾਂ ਲਾਈਟ ਤੋਂ ਉਤਾਰੇ ਜੀ ਇਹ।
ਹੂੰ।
ਤੇ ਮਾਡਲ ਨੰਬਰ ਹੈਗਾ ਜੀ ਗੱਡੀ ਦਾ ਜੀ D three four six W N E R A zero one ਜੀ।
ਹੂੰ
ਇਹ ਗੱਡੀ ਫੋਰਡ ਵਾਲਿਆਂ ਦੀ ਹੈ ਮੋਟਰ ਜੀ।
ਫੋਰਡ ਵਾਲਿਆਂ ਦੀ ਗੱਡੀ?
ਹਾਂਜੀ, ਫੋਰਡ ਵਾਲਿਆਂ ਦੀ ਗੱਡੀ ਹੈ ਜੀ।
ਬਿਲਕੁਲ, ਇਸ ਤਰੀਕੇ ਜਿਹੜੇ ਕੰਪਨੀ ਦੇ ਪਾਰਟ ਨੇ ਉਹਨਾਂ ਦਾ ਪਤਾ ਲੱਗ ਸਕਦਾ ਹੈ।
ਪਤਾ ਲੱਗ ਸਕਦਾ ਬਿਲਕੁਲ। ਇਹ ਦੇਖੋ, ਇਹ ਤੇ ਅ, ਦਿਆ ਹੋਇਆ ਜੀ, ਅ, ਜਿਹੜੇ ਬੰਦੇ ਨੂੰ ਨੌਲੇਜ ਹੈ ਉਹ ਦੱਸ ਸਕਦਾ ਇਹ ਗੱਡੀ ਚੋਂ ਵੀ ਕੁਝ ਹੈ ਗੱਡੀ ਦਾ ਕੁਝ ਵੀ। ਬਾਕੀ ਅਸੀਂ ਟਰਾਈ ਤਾਂ ਬਹੁਤ ਕਰਿਆ ਕੁਝ ਐਦਾਂ ਦਾ, ਕਿਉਂਕਿ ਹਿੱਲ ਨਹੀਂ ਰਹੀ, ਕੁਝ ਵੀ ਨਹੀਂ ਹੋ ਰਿਹਾ ਜੀ, ਮਿੱਟੀ ਬਹੁਤ ਜ਼ਿਆਦਾ ਭਰੀ ਹੋਈ, ਬਹੁਤ ਜ਼ਿਆਦਾ ਜੀ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਨੌਜਵਾਨਾਂ ਦੀ ਦੇਖੋ ਬਹੁਤ ਵਧੀਆ ਗੱਲ ਹੁੰਦੀ ਕਿ ਜਦੋਂ ਇਸ ਤਰੀਕੇ ਦੀ ਕੋਈ ਲਵਾਰਸ ਚੀਜ਼ ਮਿਲਦੀ ਹੈ ਤਾਂ ਜ਼ਰੂਰ ਦੀ ਇਤਲਾਹ ਮੀਡੀਆ ਨੂੰ ਜਾਂ ਪੁਲਿਸ ਨੂੰ ਜ਼ਰੂਰ ਦੇਣੀ ਚਾਹੀਦੀ, ਜਿਹਦੇ ਕਾਰਨ ਜੇ ਕਿਸੇ ਦਾ ਕੋਈ ਨੁਕਸਾਨ ਹੋਇਆ, ਭਾਵੇਂ ਗੱਡੀ ਦਾ ਹੋਇਆ, ਭਾਵੇਂ ਕਿਸੇ ਜਾਨ ਦਾ ਹੋਇਆ, ਤਾਂ ਉਹਨਾਂ ਬਾਰੇ ਪਤਾ ਲੱਗ ਸਕੇ। ਤਾਂ ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਪਈ ਇਹ ਲਵਾਰਸ ਗੱਡੀ ਜੋ ਕਿ ਜੈਂਤੀ ਕੀ ਰਾਓ ਨਦੀ ਦੇ ਵਿੱਚ ਪਈ ਹੈ, ਮੁੱਲਾਂਪੁਰ ਦੇ ਨਜ਼ਦੀਕ ਮੁੱਲਾਂਪੁਰ ਥਾਣਾ ਪੈਂਦਾ ਹੈ। ਤਾਂ ਇਸ ਵਾਸਤੇ ਹੁਣ ਪੁਲਿਸ ਕੀ ਅੱਗੇ ਜਾਂਚ ਕਰਦੀ ਹੈ ਕਿ ਆਖਰ ਹੈ ਗੱਡੀ ਕਿਸ ਦੀ ਹੈ ਜਾਂ ਇੱਥੇ ਕਿਵੇਂ ਪਹੁੰਚੀ ਹੈ, ਇਹ ਸਾਰਾ ਕੁਝ ਹੁਣ ਜਾਂਚ ਦਾ ਵਿਸ਼ਾ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।